ਸਤਿ ਸ਼੍ਰੀ ਅਕਾਲ ਦੋਸਤੋ, ਕੀ ਤੁਸੀਂ ਕਿਸੇ ਇਦਾਂ ਦੇ ਬੰਦੇ ਨੂੰ ਮਿਲੇ ਹੋ ਜਿਹੜਾ ਅੱਗੇ ਹੋ ਹੋ ਕੇ ਇਹ ਦੱਸਣ ਦੀ ਕੋਸ਼ਿਸ਼ ਕਰ ਰਿਹਾ ਹੋਵੇ ਕਿ ਉਹ ਬਹੁਤ ਸਮਾਰਟ ਹੈ, ਉਹਨੂੰ ਸਭ ਕੁਝ ਪਤਾ ਹੈ, ਹਰ ਚੀਜ਼ ਦੀ ਨੌਲੇਜ ਹੈ ਉਹਦੇ ਕੋਲ, ਪਰ ਉਹਦੀਆਂ ਗੱਲਾਂ ਸੁਣ ਕੇ ਪਤਾ ਲੱਗ ਜਾਂਦਾ ਹੈ ਵੀ ਉਹ ਐਵੇਂ ਹੀ ਛੱਡ ਰਿਹਾ ਹੈ, ਉਹ ਜਿੱਦਾਂ ਦਾ ਬਣਨ ਦੀ ਕੋਸ਼ਿਸ਼ ਕਰ ਰਿਹਾ ਹੈ ਉਦਾਂ ਦਾ ਹੈ ਨਹੀਂ ਉਹ। ਪਰ ਦੂਜੇ ਪਾਸੇ ਇਦਾਂ ਦੇ ਲੋਕ ਵੀ ਹੁੰਦੇ ਆ ਜਿਨ੍ਹਾਂ ਦੇ ਕੰਮ ਬਹੁਤ ਵੱਡੇ ਹੁੰਦੇ ਆ, ਪਰ ਉਹਨਾਂ ਨੂੰ ਦੇਖ ਕੇ ਜਾਂ ਉਹਨਾਂ ਨਾਲ ਗੱਲ ਕਰਕੇ ਤੁਹਾਨੂੰ ਪਤਾ ਵੀ ਨਹੀਂ ਲੱਗ ਸਕਦਾ ਕਿ ਉਹ ਇੱਕ Genius ਬੰਦਾ ਹੈ, ਕਿਉਂਕਿ Genius ਹਮੇਸ਼ਾ ਆਪਣੇ ਆਪ ਨੂੰ ਅੰਡਰ ਐਸਟੀਮੇਟ ਕਰਦਾ ਹੈ। ਉਹ ਜਿੰਨੇ ਸਮਝਦਾਰ ਜਾਂ Genius ਹੁੰਦੇ ਆ, ਆਪਣੇ ਆਪ ਨੂੰ ਉਸ ਤੋਂ ਘੱਟ ਹੀ ਸਮਝਦੇ ਆ। ਇੱਥੋਂ ਤੱਕ ਕਿ ਜੇ ਤੁਸੀਂ ਉਹਨਾਂ ਨੂੰ ਕਹਿ ਵੀ ਦਿਓ ਕਿ ਤੂੰ ਬਹੁਤ ਇੰਟੈਲੀਜੈਂਟ ਹੈ, ਬਹੁਤ Genius ਹੈ, ਉਹ ਤਾਂ ਵੀ ਤੁਹਾਡੀ ਗੱਲ ਨਹੀਂ ਮੰਨਣਗੇ। ਉਹਨਾਂ ਨੂੰ ਆਪਣੇ ਆਪ ਨੂੰ ਵੀ ਪਤਾ ਨਹੀਂ ਹੁੰਦਾ ਵੀ ਉਹ ਕਿੰਨੇ Genius ਹੈ ਤੇ ਬਾਕੀਆਂ ਤੋਂ ਅਲੱਗ ਹੈ। ਪਰ ਇਹ ਪਤਾ ਕਿੱਦਾਂ ਲੱਗਦਾ ਹੈ ਵੀ ਕੋਈ ਬੰਦਾ Genius ਹੈ ਜਾਂ ਨਹੀਂ? ਅੱਜ ਇਸ ਵੀਡੀਓ 'ਚ ਅਸੀਂ ਉਹਨਾਂ ਨਿਸ਼ਾਨੀਆਂ ਬਾਰੇ ਜਾਣਾਂਗੇ ਜਿਨ੍ਹਾਂ ਤੋਂ ਪਤਾ ਲੱਗਦਾ ਹੈ ਕਿ ਬੰਦਾ Genius ਹੈ ਜਾਂ ਨਹੀਂ। ਕੀ ਪਤਾ ਇਹ ਨਿਸ਼ਾਨੀਆਂ ਤੁਹਾਡੇ ਅੰਦਰ ਵੀ ਹੋਣ ਤੇ ਤੁਸੀਂ ਵੀ ਇੱਕ Genius level ਦੇ ਇਨਸਾਨ ਹੋਵੋ। ਤਾਂ ਇਹ ਨਿਸ਼ਾਨੀਆਂ ਕਿਹੜੀਆਂ-ਕਿਹੜੀਆਂ ਹਨ? ਪਹਿਲੀ ਨਿਸ਼ਾਨੀ Genius ਬੰਦੇ ਦੀ ਇਹ ਹੈ, ਉਹ ਇਕੱਲਾ ਤੇ ਚੁੱਪ ਰਹਿਣਾ ਪਸੰਦ ਕਰਦੇ ਆ। ਅਕਸਰ ਜਿਹੜੇ ਲੋਕ ਦੂਜਿਆਂ ਨੂੰ ਜ਼ਿਆਦਾ ਮਿਲਣਾ ਪਸੰਦ ਨਹੀਂ ਕਰਦੇ ਤੇ ਨਾ ਹੀ ਲੋਕਾਂ ਨਾਲ ਜ਼ਿਆਦਾ ਗੱਲਾਂ ਕਰਦੇ ਆ, ਉਹਨਾਂ ਨੂੰ ਇਕੱਲੇ ਰਹਿਣਾ ਜ਼ਿਆਦਾ ਪਸੰਦ ਹੁੰਦਾ ਹੈ। ਇੱਦਾਂ ਦੇ ਬੰਦੇ ਨੂੰ ਲੋਕ ਸਿੱਧਾ ਜਿਹਾ, ਸ਼ਰਮੀਲਾ, ਇੰਟਰੋਵਰਟ, ਮੂਰਖ, ਰੂਡ ਬੰਦਾ ਸਮਝਣ ਲੱਗ ਪੈਂਦੇ ਆ। ਲੋਕੀ ਕਹਿਣ ਲੱਗ ਪੈਂਦੇ ਆ ਵੀ ਇਸ ਬੰਦੇ 'ਚ ਐਟੀਟਿਊਡ ਬਹੁਤ ਹੈ। ਪਰ ਤੁਹਾਨੂੰ ਜਾਣ ਕੇ ਹੈਰਾਨੀ ਹੋਏਗੀ ਕਿ ਮਸ਼ਹੂਰ ਸਾਇੰਸਦਾਨ ਐਲਬਰਟ ਆਇਨਸਟਾਈਨ, ਮਾਈਕਰੋਸਾਫਟ ਦੇ ਮਾਲਕ ਬਿਲ ਗੇਟਸ, ਗੂਗਲ ਦੇ ਕੋ ਫਾਊਂਡਰ ਲੈਰੀ ਪੇਜ, ਆਈਸੈਕ ਨਿਊਟਨ ਤੇ ਐਲਨ ਮਸਕ ਵਰਗੇ ਹੋਰ ਕਿੰਨੇ Genius ਬੰਦਿਆਂ 'ਚ ਇੱਕ ਗੱਲ ਕਾਮਨ ਦੇਖੀ ਗਈ ਹੈ, ਉਹ ਇਹ ਹੈ ਵੀ ਇਹ Genius ਬੰਦੇ ਇਕੱਲੇ ਰਹਿਣਾ ਤੇ ਦੂਜਿਆਂ ਨਾਲ ਗੱਲ ਨਾ ਕਰਨਾ ਜ਼ਿਆਦਾ ਪਸੰਦ ਕਰਦੇ ਆ। ਇੱਕ ਖੋਜ ਦੇ ਮੁਤਾਬਕ ਜਿਨ੍ਹਾਂ ਲੋਕਾਂ ਨੂੰ ਦੂਜਿਆਂ ਨਾਲ ਘੁੰਮਣਾ ਫਿਰਨਾ ਪਸੰਦ ਨਹੀਂ ਹੁੰਦਾ ਤੇ ਨਾ ਹੀ ਕਿਸੇ ਨਾਲ ਗੱਲਾਂ ਕਰਨ 'ਚ ਇੰਟਰਸਟ ਹੁੰਦਾ ਹੈ, ਉਹਨਾਂ ਲੋਕਾਂ ਦਾ ਦਿਮਾਗ ਦੂਜਿਆਂ ਦੇ ਮੁਕਾਬਲੇ ਜ਼ਿਆਦਾ ਤੇਜ਼ ਹੁੰਦਾ ਹੈ। ਜੇ ਤੁਸੀਂ ਇੱਕ Genius ਹੋ ਤਾਂ ਤੁਹਾਨੂੰ ਵੀ ਇਕੱਲੇ ਰਹਿਣਾ ਬਹੁਤ ਪਸੰਦ ਹੋਵੇਗਾ। ਇਹ ਸਭ ਤੋਂ ਵੱਡੀ ਨਿਸ਼ਾਨੀ ਹੈ ਜਿਹੜੀ ਇੱਕ Genius ਬੰਦੇ ਨੂੰ ਐਵਰੇਜ ਬੰਦੇ ਤੋਂ ਅਲੱਗ ਬਣਾਉਂਦੀ ਹੈ। ਜ਼ਿਆਦਾਤਰ ਲੋਕੀ ਇਕੱਲੇ ਨਹੀਂ ਰਹਿ ਸਕਦੇ, ਉਹ ਇਕੱਲੇ ਰਹਿ ਕੇ ਕੰਫਰਟੇਬਲ ਫੀਲ ਨਹੀਂ ਕਰਦੇ। ਉਹਨਾਂ ਨੂੰ ਹਮੇਸ਼ਾ ਕੋਈ ਨਾ ਕੋਈ ਚਾਹੀਦਾ ਹੁੰਦਾ ਹੈ ਜਿਹਦੇ ਨਾਲ ਉਹ ਗੱਲ ਕਰ ਸਕਣ ਜਾਂ ਆਪਣਾ ਟਾਈਮ ਪਾਸ ਕਰ ਸਕਣ। ਫਿਰ ਉਹ ਆਪਣਾ ਟਾਈਮ ਹੋਰ ਕਿਤੇ ਲਾਉਣਾ ਸ਼ੁਰੂ ਕਰ ਦਿੰਦੇ ਆ। ਦੂਜੇ ਪਾਸੇ Genius ਬੰਦੇ ਨੂੰ ਸਭ ਤੋਂ ਵਧੀਆ ਟਾਈਮ ਹੀ ਉਹੀ ਲੱਗਦਾ ਹੈ ਜਦੋਂ ਉਹ ਇਕੱਲੇ ਹੁੰਦੇ ਆ। ਫਿਰ ਉਹ ਇਸ ਟਾਈਮ ਨੂੰ ਵਧੀਆ ਤਰੀਕੇ ਨਾਲ ਯੂਜ਼ ਕਰਦੇ ਆ। ਇਹ ਉਹੀ ਟਾਈਮ ਹੁੰਦਾ ਹੈ ਜਦੋਂ ਉਹ ਕਿਸੇ ਚੀਜ਼ ਦੀ ਪਲੈਨਿੰਗ ਕਰਦੇ ਆ ਜਾਂ ਫਿਰ ਆਪਣੀ ਜ਼ਿੰਦਗੀ ਬਾਰੇ ਸੋਚਦੇ ਆ। ਪਰ ਦੂਜੇ ਲੋਕੀ ਇਹਦਾ ਗਲਤ ਮਤਲਬ ਕੱਢ ਲੈਂਦੇ ਆ। ਉਹਨਾਂ ਨੂੰ ਲੱਗਦਾ ਹੈ ਵੀ ਇਹ ਬੰਦਾ ਬਹੁਤ ਰੂਡ ਹੈ, ਪਰ ਇੱਦਾਂ ਨਹੀਂ ਹੁੰਦਾ। Genius ਲੋਕਾਂ ਨੂੰ ਦੂਜਿਆਂ ਤੋਂ ਜ਼ਿਆਦਾ ਆਪਣੇ ਤੇ ਭਰੋਸਾ ਹੁੰਦਾ ਹੈ, ਜਿਸ ਚੀਜ਼ ਦਾ ਉਹਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੁੰਦਾ ਹੈ। ਦੋਸਤੋ, ਦੂਜੀ ਨਿਸ਼ਾਨੀ Genius ਬੰਦੇ ਦੀ ਇਹ ਹੈ ਕਿ ਉਹ ਪੂਰੀ ਸਾਵਧਾਨੀ ਨਾਲ ਹਿਸਾਬ ਕਿਤਾਬ ਲਾ ਕੇ ਹੀ ਕੋਈ ਰਿਸਕ ਲੈਂਦੇ ਆ। ਇੰਡੀਆ ਦੇ ਮਸ਼ਹੂਰ ਕ੍ਰਿਕਟਰ ਐਮ ਐਸ ਧੋਨੀ ਨੇ ਆਪਣੇ ਇੱਕ ਇੰਟਰਵਿਊ 'ਚ ਕਿਹਾ ਸੀ ਕਿ ਜ਼ਿੰਦਗੀ 'ਚ ਕੋਈ ਰਿਸਕ ਲੈਣਾ ਜ਼ਰੂਰੀ ਹੈ, ਪਰ ਬਿਨਾਂ ਸੋਚੇ ਸਮਝੇ ਕੋਈ ਵੀ ਰਿਸਕ ਨਹੀਂ ਲੈਣਾ ਚਾਹੀਦਾ, ਬਲਕਿ ਪੂਰੀ ਤਰ੍ਹਾਂ ਪ੍ਰੈਕਟੀਕਲੀ ਕੈਲਕੂਲੇਟਡ ਰਿਸਕ ਲੈਣਾ ਚਾਹੀਦਾ ਹੈ। ਸਾਨੂੰ ਉਹਨਾਂ ਦੀ ਇਹ ਗੱਲ ਆਪਣੀ ਜ਼ਿੰਦਗੀ 'ਚ ਅਪਲਾਈ ਜ਼ਰੂਰ ਕਰਨੀ ਚਾਹੀਦੀ ਹੈ। ਹੁਣ ਬਿਲ ਗੇਟਸ ਦੀ ਐਗਜ਼ਾਮਪਲ ਲੈ ਲਓ। ਦੁਨੀਆ ਉਹਨਾਂ ਨੂੰ ਸਭ ਤੋਂ ਵੱਡਾ ਰਿਸਕ ਟੇਕਰ ਕਹਿੰਦੀ ਹੈ, ਕਿਉਂਕਿ ਬਿਲ ਗੇਟਸ ਨੇ ਮਾਈਕਰੋਸਾਫਟ ਸ਼ੁਰੂ ਕਰਨ ਲਈ ਦੁਨੀਆ ਦੀ ਮਸ਼ਹੂਰ ਯੂਨੀਵਰਸਿਟੀ ਹਾਰਵਰਡ ਨੂੰ ਸਟੱਡੀ ਦੇ ਵਿੱਚੋਂ ਹੀ ਛੱਡ ਦਿੱਤਾ ਸੀ। ਉਹਨਾਂ ਦੀ ਇਹ ਗੱਲ ਤੋਂ ਪਤਾ ਲੱਗਦਾ ਹੈ ਕਿ ਉਹ ਇੱਕ Genius ਤੇ ਰਿਸਕ ਟੇਕਰ ਇਨਸਾਨ ਹੈ। ਪਰ ਉਹ Genius ਤਾਂ ਕਰਕੇ ਨੇ ਕਿਉਂਕਿ ਉਹਨਾਂ ਨੇ ਮਾਈਕਰੋਸਾਫਟ ਸਟਾਰਟ ਕਰਨ ਦੇ ਬਾਅਦ ਵੀ ਕੁਝ ਟਾਈਮ ਲਈ ਹਾਰਵਰਡ ਯੂਨੀਵਰਸਿਟੀ ਨਹੀਂ ਛੱਡੀ ਸੀ। ਉਹਨਾਂ ਨੂੰ ਪਤਾ ਸੀ ਕਿ ਮਾਈਕਰੋਸਾਫਟ ਦਾ ਉਹਨਾਂ ਦਾ ਆਈਡੀਆ ਬਾਕਮਾਲ ਤੇ ਯੂਨੀਕ ਹੈ, ਪਰ ਫਿਰ ਵੀ ਉਹਨਾਂ ਨੇ ਹਾਰਵਰਡ ਤੋਂ ਡ੍ਰੌਪ ਆਊਟ ਨਹੀਂ ਕੀਤਾ। ਪਰ ਜਿਵੇਂ ਹੀ ਉਹਨਾਂ ਨੂੰ ਲੱਗਾ ਕਿ ਹੁਣ ਉਹ ਮਾਈਕਰੋਸਾਫਟ ਨਾਲ ਆਪਣਾ ਖਰਚਾ ਚਲਾ ਸਕਦੇ ਹੈ, ਤਾਂ ਉਦੋਂ ਜਾ ਕੇ ਫਿਰ ਉਹਨਾਂ ਨੇ ਹਾਰਵਰਡ ਤੋਂ ਡ੍ਰੌਪ ਆਊਟ ਕੀਤਾ। ਦੋਸਤੋ, ਜ਼ਿਆਦਾਤਰ Genius ਹਰ ਫੈਸਲਾ ਸੋਚ ਸਮਝ ਕੇ ਲੈਂਦੇ ਆ, ਉਹ ਐਦਾਂ ਹੀ ਬਿਨਾਂ ਸੋਚੇ ਸਮਝੇ ਰਿਸਕ ਨਹੀਂ ਲੈਂਦੇ। ਅਗਲੀ ਨਿਸ਼ਾਨੀ Genius ਬੰਦੇ ਦੀ ਇਹ ਹੈ ਕਿ ਉਹ ਆਪਣੇ ਆਪ ਨਾਲ ਬਹੁਤ ਗੱਲਾਂ ਕਰਦੇ ਆ। ਕਾਫੀ ਰਿਸਰਚ ਤੋਂ ਬਾਅਦ ਪਤਾ ਲੱਗਾ ਹੈ ਕਿ Genius ਲੋਕ ਸਭ ਤੋਂ ਜ਼ਿਆਦਾ ਗੱਲ ਆਪਣੇ ਆਪ ਨਾਲ ਹੀ ਕਰਦੇ ਨੇ। ਇਸ ਚੀਜ਼ ਦੇ ਆਪਣੇ ਹੀ ਫਾਇਦੇ ਨੇ। ਪਹਿਲਾ ਫਾਇਦਾ ਇਹ ਹੈ ਵੀ ਇਹਦੇ ਨਾਲ ਮੈਮਰੀ ਬਹੁਤ ਵਧੀਆ ਹੋ ਜਾਂਦੀ ਹੈ। ਉਹ ਬੰਦਾ ਜ਼ਿਆਦਾ ਚੀਜ਼ਾਂ ਯਾਦ ਰੱਖਣ ਲੱਗ ਪੈਂਦਾ ਹੈ, ਉਹਦਾ ਆਪਣੇ ਕੰਮ ਤੇ ਫੋਕਸ ਵੀ ਬਹੁਤ ਵੱਧ ਜਾਂਦਾ ਹੈ। ਜਿਨ੍ਹਾਂ ਦੀ ਇਹ ਆਦਤ ਹੈ, ਉਹਨਾਂ ਨੇ ਨੋਟਿਸ ਕੀਤਾ ਹੋਣਾ ਹੈ ਵੀ ਜਦੋਂ ਉਹ ਖੁਦ ਨਾਲ ਗੱਲਾਂ ਕਰਦੇ ਆ ਤਾਂ ਉਹ ਆਸੇ-ਪਾਸੇ ਦੀਆਂ ਚੀਜ਼ਾਂ ਤੋਂ ਵੀ ਡਿਸਟਰੈਕਟ ਨਹੀਂ ਹੁੰਦੇ। ਉਦੋਂ ਤੁਸੀਂ ਇੱਕ ਥੋਟ ਵਿੱਚ ਡੁੱਬ ਜਾਂਦੇ ਹੋ। ਇੱਕ ਥੋਟ ਤੇ ਫੋਕਸ ਹੋਣ ਨਾਲ ਉਸ ਥੋਟ ਬਾਰੇ ਜ਼ਿਆਦਾ ਕਲੈਰਿਟੀ ਹੋ ਜਾਂਦੀ ਹੈ। ਜੇ ਆਪਾਂ ਇਹ ਸੇਮ ਪ੍ਰੋਸੈਸ ਹਰ ਰੋਜ਼ ਬਾਰ-ਬਾਰ ਕਰੀਏ ਤਾਂ ਅਸੀਂ ਆਪਣੇ ਆਸ-ਪਾਸ ਦੀ ਨੈਗੇਟਿਵਿਟੀ ਜਾਂ ਹੋਰ ਕਿਸੇ ਵੀ ਚੀਜ਼ ਤੋਂ ਡਿਸਟਰੈਕਟ ਨਹੀਂ ਹੁੰਦੇ। ਸੋ ਦੋਸਤੋ, ਜੇ ਤੁਸੀਂ ਵੀ ਆਪਣੇ ਆਪ ਨਾਲ ਗੱਲ ਕਰਦੇ ਹੋ, ਤੁਹਾਡਾ ਜ਼ਿਆਦਾਤਰ ਟਾਈਮ ਆਪਣੇ ਦਿਮਾਗ 'ਚ ਖੁਦ ਨਾਲ ਗੱਲਾਂ ਕਰਨ 'ਚ ਲੰਘਦਾ ਹੈ, ਤਾਂ ਬਹੁਤ ਜ਼ਿਆਦਾ ਚਾਂਸਸ ਨੇ ਕਿ ਤੁਹਾਡੀ ਇੰਟੈਲੀਜੈਂਸ Genius ਲੈਵਲ ਦੀ ਹੈ। ਅਗਲੀ ਨਿਸ਼ਾਨੀ ਹੈ ਕੁਆਂਟੀਟੀ ਓਵਰ ਕੁਆਲਿਟੀ। ਬਹੁਤ ਸਾਰੇ ਲੋਕਾਂ ਦਾ ਮੰਨਣਾ ਹੈ ਕਿ ਕੁਆਲਿਟੀ ਜ਼ਿਆਦਾ ਮਾਇਨੇ ਰੱਖਦੀ ਹੈ ਬਜਾਏ ਕੁਆਂਟੀਟੀ ਦੇ, ਪਰ ਜਿਨ੍ਹਾਂ ਲੋਕਾਂ ਨੂੰ ਐਕਸਪੀਰੀਅੰਸ ਹੁੰਦਾ ਹੈ, ਜਿਹੜੇ ਥੋੜੇ ਜ਼ਿਆਦਾ ਸਮਾਰਟ ਹੁੰਦੇ ਆ, ਉਹ ਕੁਆਲਿਟੀ ਤੇ ਕੁਆਂਟੀਟੀ ਦੋਨਾਂ ਦੀ ਹੀ ਕੀਮਤ ਸਮਝਦੇ ਆ, ਕਿਉਂਕਿ ਜ਼ਿਆਦਾ ਤੋਂ ਜ਼ਿਆਦਾ ਕੁਆਂਟੀਟੀ ਹੀ ਤੁਹਾਨੂੰ ਕੁਆਲਿਟੀ ਵਾਲੇ ਪਾਸੇ ਲੈ ਕੇ ਜਾਂਦੀ ਹੈ। ਇਹ ਨਹੀਂ ਹੁੰਦਾ ਵੀ ਤੁਸੀਂ ਸੋਚੋ ਕਿ ਐਫਰਟ ਘੱਟ ਕਰਨਾ ਪਵੇ ਤੇ ਕੁਆਲਿਟੀ ਵਧੀਆ ਪ੍ਰੋਡਿਊਸ ਹੋ ਜਾਏ। ਦੋਸਤੋ, ਵਿਲੀਅਮ ਸ਼ੇਕਸਪੀਅਰ ਨੇ ਦੋ ਦਹਾਕਿਆਂ 'ਚ ਸੈਂਤੀ ਪਲੇ ਤੇ ਇੱਕ ਸੌ ਚੁਰੰਜਾ ਸੋਨੇਟਸ ਲਿਖੇ ਸੀ। ਥਿਊਰੀ ਆਫ ਰਿਲੇਟਿਵਿਟੀ ਕਰਕੇ ਜਾਣੇ ਜਾਂਦੇ ਐਲਬਰਟ ਆਇਨਸਟਾਈਨ ਦੇ ਸਾਇੰਸ ਫੀਲਡ 'ਚ ਦੋ ਸੌ ਅੜਤਾਲੀ ਪਬਲੀਕੇਸ਼ਨਸ ਰਜਿਸਟਰਡ ਹਨ। Genius ਲੋਕ ਆਈਡੀਆਜ਼ ਜ਼ਿਆਦਾ ਪ੍ਰੋਡਿਊਸ ਕਰਦੇ ਆ, ਜਿਨ੍ਹਾਂ ਵਿੱਚੋਂ ਇੱਕ ਸਕਸੈਸਫੁਲ ਆਈਡੀਆ ਬਣ ਜਾਂਦਾ ਹੈ। ਇਹਦੇ ਨਾਲ ਰਿਲੇਟਡ ਇੱਕ ਸਟੱਡੀ ਵੀ ਕੀਤੀ ਗਈ ਸੀ, ਜਿਸ ਬਾਰੇ ਜਾਣ ਕੇ ਤੁਹਾਨੂੰ ਇਸ ਕੁਆਲਿਟੀ ਬਾਰੇ ਜ਼ਿਆਦਾ ਸਮਝ ਆਏਗੀ। ਦੋ ਗਰੁੱਪਸ ਨੂੰ ਘੜੇ ਬਣਾਉਣ ਲਈ ਕਿਹਾ ਗਿਆ। ਇੱਕ ਗਰੁੱਪ ਨੂੰ ਕਿਹਾ ਗਿਆ ਕਿ ਤੁਸੀਂ ਮਿਲ ਕੇ ਜਿੰਨੇ ਜ਼ਿਆਦਾ ਘੜੇ ਬਣਾ ਸਕਦੇ ਹੋ ਬਣਾਓ। ਦੂਜੇ ਗਰੁੱਪ ਨੂੰ ਕਿਹਾ ਗਿਆ ਕਿ ਤੁਸੀਂ ਮਿਲ ਕੇ ਇੱਕੋ ਹੀ ਘੜਾ ਬਣਾਉਣਾ ਹੈ।
ਪਰ ਉਹ ਘੜਾ ਵਧੀਆ ਕੁਆਲਿਟੀ ਦਾ ਹੋਣਾ ਚਾਹੀਦਾ। ਇਸ ਸਟੱਡੀ ਦਾ ਇਹ ਨਤੀਜਾ ਨਿਕਲਿਆ ਵੀ ਜਿਨ੍ਹਾਂ ਨੂੰ ਜ਼ਿਆਦਾ ਘੜੇ ਬਣਾਉਣ ਲਈ ਕਿਹਾ ਗਿਆ ਸੀ, ਉਹਨਾਂ ਵਿੱਚੋਂ ਕੁਝ ਘੜਿਆਂ ਦੀ ਕੁਆਲਿਟੀ ਉਸ ਇੱਕ ਘੜੇ ਤੋਂ ਬਹੁਤ ਜ਼ਿਆਦਾ ਵਧੀਆ ਸੀ ਜਿਨ੍ਹਾਂ ਨੂੰ ਇੱਕ ਹੀ ਵਧੀਆ ਕੁਆਲਿਟੀ ਦਾ ਘੜਾ ਬਣਾਉਣ ਲਈ ਕਿਹਾ ਗਿਆ ਸੀ। Genius ਲੋਕ ਬੈਸਟ ਆਈਡੀਆ ਜਾਂ ਕੁਆਲਿਟੀ ਦੀ ਵੇਟ ਨਹੀਂ ਕਰਦੇ, ਬਲਕਿ ਉਹ ਆਪਣੇ ਆਈਡੀਆਜ਼, ਐਫਰਟਸ ਤੇ ਐਕਸ਼ਨਸ ਦੀ ਕੁਆਂਟੀਟੀ ਜ਼ਿਆਦਾ ਰੱਖਦੇ ਆ, ਜਿਨ੍ਹਾਂ ਵਿੱਚੋਂ ਉਹਨਾਂ ਦਾ ਕੋਈ ਇੱਕ ਆਈਡੀਆ ਬੈਸਟ ਕੁਆਲਿਟੀ ਦਾ ਨਿਕਲ ਆਉਂਦਾ ਹੈ ਤੇ ਸਕਸੈਸਫੁਲ ਹੋ ਜਾਂਦਾ ਹੈ। ਸੋ ਦੋਸਤੋ, ਕੁਆਲਿਟੀ ਆਉਣ ਤੋਂ ਪਹਿਲਾਂ ਕੁਆਂਟੀਟੀ ਜ਼ਰੂਰੀ ਹੈ। ਅਗਲੀ ਨਿਸ਼ਾਨੀ Genius ਬੰਦੇ ਦੀ ਇਹ ਹੈ ਵੀ ਉਹ ਓਵਰਥਿੰਕ ਬਹੁਤ ਕਰਦੇ ਆ। ਦੋਸਤੋ, Genius ਲੋਕਾਂ ਦਾ ਦਿਮਾਗ ਬਹੁਤ ਤੇਜ਼ ਕੰਮ ਕਰਦਾ ਹੈ। ਉਹਨਾਂ ਦਾ ਦਿਮਾਗ ਛੇਤੀ ਕਿਤੇ ਰਿਲੈਕਸ ਨਹੀਂ ਕਰ ਪਾਉਂਦਾ, ਹਮੇਸ਼ਾ ਕਿਸੇ ਪ੍ਰੋਬਲਮ ਦੇ ਸੋਲੂਸ਼ਨ 'ਚ ਉਲਝਿਆ ਹੀ ਰਹਿੰਦਾ ਹੈ। ਇਸੇ ਵਜ੍ਹਾ ਨਾਲ ਉਹਨਾਂ 'ਚ ਓਵਰਥਿੰਕਿੰਗ ਤੇ ਸਟ੍ਰੈਸ ਵੱਧ ਜਾਂਦੀ ਹੈ। ਇਸੇ ਓਵਰਥਿੰਕਿੰਗ ਤੇ ਸਟ੍ਰੈਸ ਕਰਕੇ ਉਹਨਾਂ 'ਚ ਬੈਠੇ-ਬੈਠੇ ਪੈਰ ਹਿਲਾਉਣ ਜਾਂ ਦੇਰ ਰਾਤ ਤੱਕ ਜਾਗਣ ਤੇ ਨਹੁੰ ਚੱਬਣ ਦੀ ਆਦਤ ਆ ਜਾਂਦੀ ਹੈ। ਇੱਕ ਖੋਜ ਵੀ ਹੋਈ ਸੀ ਜਿੱਥੋਂ ਇਹ ਪਤਾ ਲੱਗਾ ਵੀ ਜਿਹੜੇ ਲੋਕੀ ਨਹੁੰ ਚਬਾਉਂਦੇ ਆ, ਉਹਨਾਂ ਦਾ ਆਈ ਕਿਊ ਲੈਵਲ ਜ਼ਿਆਦਾ ਹੁੰਦਾ ਹੈ। Genius ਲੋਕਾਂ 'ਚ ਇਹ ਆਦਤ ਤਾਂ ਹੁੰਦੀ ਹੈ ਕਿਉਂਕਿ ਇਹਦੇ ਨਾਲ ਉਹਨਾਂ ਦੀ ਸਟ੍ਰੈਸ ਘਟਦੀ ਹੈ। ਅਗਲੀ ਨਿਸ਼ਾਨੀ Genius ਬੰਦਿਆਂ ਦੀ ਇਹ ਹੈ ਵੀ ਉਹ ਆਪਣੇ ਕੰਮ ਨੂੰ ਲੈ ਕੇ ਟਾਲ ਮਟੋਲ ਕਰਦੇ ਆ ਜਾਂ ਕਹਿ ਲਓ ਕਿ ਢਿੱਲੇ ਹੁੰਦੇ ਆ। ਅਮਰੀਕਨ ਸਾਇੰਸ ਆਥਰ ਤੇ ਪ੍ਰੋਫੈਸਰ ਐਡਮ ਐਮ ਗ੍ਰਾਂਟ ਕਹਿੰਦੇ ਨੇ ਕਿ ਮੰਨਿਆ ਕਿ ਟਾਲ ਮਟੋਲ ਤੁਹਾਡੀ ਪ੍ਰੋਡਕਟਿਵਿਟੀ ਦਾ ਦੁਸ਼ਮਣ ਹੋ ਸਕਦਾ ਹੈ, ਪਰ ਨਾਲ-ਨਾਲ ਇਹ ਤੁਹਾਡੀ ਕ੍ਰੀਏਟੀਵਿਟੀ ਵੀ ਵਧਾ ਸਕਦਾ ਹੈ। ਦੋਸਤੋ, ਸਾਨੂੰ ਅਕਸਰ ਦੱਸਿਆ ਜਾਂਦਾ ਹੈ ਕਿ ਕਿਸੇ ਕੰਮ ਨੂੰ ਲੈ ਕੇ ਟਾਲ ਮਟੋਲ ਕਰਨਾ ਬਹੁਤ ਬੁਰਾ ਹੁੰਦਾ ਹੈ। ਕਿਤਾਬਾਂ ਵੀ ਇਹੀ ਕਹਿੰਦੀਆਂ ਨੇ ਕਿ ਟਾਲ ਮਟੋਲ ਛੱਡ ਕੇ ਹੀ ਤੁਸੀਂ ਸਫਲ ਹੋ ਸਕਦੇ ਹੋ, ਤੇ ਇਹ ਗੱਲ ਸੱਚ ਵੀ ਹੈ। ਪਰ ਦੋਸਤੋ, ਕਦੇ-ਕਦੇ ਕੁਝ ਟਾਈਮ ਲਈ ਕਿਸੇ ਕੰਮ ਨੂੰ ਟਾਲਣਾ ਤੇ ਫਿਰ ਕੁਝ ਟਾਈਮ ਬਾਅਦ ਦੁਬਾਰਾ ਉਸ ਤੇ ਕੰਮ ਕਰਨਾ, ਇਹ ਆਦਤ ਤੁਹਾਡੀ ਕ੍ਰੀਏਟੀਵਿਟੀ ਨੂੰ ਵਧਾ ਦਿੰਦੀ ਹੈ। ਮਸ਼ਹੂਰ ਲਿਓਨਾਰਡੋ ਦਾ ਵਿੰਚੀ ਨੇ ਆਪਣੀ ਮਸ਼ਹੂਰ ਪੇਂਟਿੰਗ ਮੋਨਾਲੀਸਾ ਨੂੰ ਸਾਲ ਪੰਦਰਾਂ ਸੌ ਤਿੰਨ 'ਚ ਬਣਾਉਣਾ ਸ਼ੁਰੂ ਕੀਤਾ ਸੀ। ਇਹ ਪੇਂਟਿੰਗ ਪੂਰੀ ਕਰਨ 'ਚ ਉਹਨਾਂ ਨੂੰ ਸੋਲਾਂ ਸਾਲ ਲੱਗ ਗਏ। ਜਦੋਂ ਉਹ ਆਪਣੀ ਮੌਤ ਦੇ ਨੇੜੇ ਸਨ, ਉਸ ਟਾਈਮ ਤੱਕ ਉਹ ਇਸ ਪੇਂਟਿੰਗ ਤੇ ਕੰਮ ਕਰਦੇ ਰਹੇ। ਇਹ ਵੀ ਨਹੀਂ ਸੀ ਕਿ ਉਹ ਆਪਣਾ ਸਾਰਾ ਕੰਮ ਛੱਡ ਕੇ ਇਸੇ ਪੇਂਟਿੰਗ ਦੇ ਪਿੱਛੇ ਲੱਗੇ ਸਨ, ਬਲਕਿ ਤੁਹਾਨੂੰ ਦੱਸ ਦਈਏ ਕਿ ਪੇਂਟਰ ਦੇ ਨਾਲ-ਨਾਲ ਲਿਓਨਾਰਡੋ ਇੱਕ ਇੰਜੀਨੀਅਰ, ਸਾਇੰਟਿਸਟ, ਥਿਓਰਿਸਟ, ਸਕਲਪਚਰ ਤੇ ਆਰਕੀਟੈਕਟ ਵੀ ਸਨ। ਉਹ ਆਪਣੀ ਇਸ ਪੇਂਟਿੰਗ ਤੇ ਵਿੱਚ-ਵਿੱਚ ਕੰਮ ਕਰਦੇ ਰਹਿੰਦੇ ਸਨ। ਲਿਓਨਾਰਡੋ ਦਾ ਵਿੰਚੀ ਨੂੰ ਦੁਨੀਆ ਦੀ ਸਭ ਤੋਂ Genius ਅਤੇ ਟਾਲ-ਮਟੋਲ ਕਰਨ ਵਾਲਿਆਂ ਵਿੱਚ ਗਿਣਿਆ ਜਾਂਦਾ ਹੈ। ਅਗਲੀ ਨਿਸ਼ਾਨੀ Genius ਬੰਦਿਆਂ ਦੀ ਇਹ ਹੈ ਵੀ ਉਹਨਾਂ ਦਾ ਆਪਣੇ ਆਪ ਤੇ ਬਹੁਤ ਕੰਟਰੋਲ ਹੁੰਦਾ ਹੈ। ਪਿੱਛੇ ਵੀਡੀਓ 'ਚ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਹੈ ਵੀ Genius ਲੋਕਾਂ ਦੀਆਂ ਚੰਗੀਆਂ ਆਦਤਾਂ ਵੀ ਹੁੰਦੀਆਂ ਨੇ ਤੇ ਮਾੜੀਆਂ ਵੀ, ਪਰ ਉਹਨਾਂ ਵਿੱਚ ਇੱਕ ਵਧੀਆ ਆਦਤ ਇਹ ਵੀ ਹੁੰਦੀ ਹੈ ਕਿ ਉਹ ਆਪਣੇ ਸੈਲਫ ਕੰਟਰੋਲ ਨਾਲ ਆਪਣੀਆਂ ਆਦਤਾਂ ਨੂੰ ਕਾਬੂ ਵਿੱਚ ਰੱਖਦੇ ਆ। ਸੈਲਫ ਕੰਟਰੋਲ ਇੰਟੈਲੀਜੈਂਸ ਦਾ ਇੱਕ ਬਹੁਤ ਜ਼ਰੂਰੀ ਹਿੱਸਾ ਹੈ। ਜੇ ਤੁਹਾਡਾ ਆਪਣੇ ਆਪ ਤੇ ਪੂਰਾ ਕੰਟਰੋਲ ਹੈ ਤਾਂ ਤੁਸੀਂ ਇੱਕ Genius ਪਰਸਨ ਹੋ। ਦੋਸਤੋ, ਕਮੈਂਟ ਕਰਕੇ ਦੱਸਿਓ ਕਿ ਇਹਨਾਂ ਆਦਤਾਂ ਵਿੱਚੋਂ ਤੁਹਾਡੇ ਨਾਲ ਕਿੰਨੀਆਂ ਆਦਤਾਂ ਮਿਲਦੀਆਂ ਹਨ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਕਰਕੇ ਸਪੋਰਟ ਜ਼ਰੂਰ ਕਰਿਓ। ਇੱਦਾਂ ਦੀਆਂ ਹੋਰ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।